ਹਾਂਜੀ, ਆਲ ਓਵਰ ਪੰਜ ਮੀਟਰ ਕੈਮਰਿਕ ਕਾਟਨ ਦਾ ਸੂਟ ਰਹੇਗਾ ਪ੍ਰਿੰਟਡ, ਨਾਲ ਇਸ ਦੇ ਦੁਪੱਟਾ ਸਵਾ ਦੋ ਮੀਟਰ ਫੋਰ ਸਾਈਡ ਲੈਸ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਤੀਹ, ਫ੍ਰੀ ਸ਼ਿਪਿੰਗ ਆਲ ਇੰਡੀਆ। ਮੇਰਾ WhatsApp number ਉੱਪਰ ਮੈਂਸ਼ਨ ਹੈ, ਤੁਸੀਂ ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ, ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ, ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ matchingsuit ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਔਰ matchingsuit ਬੀਬਾ ਪ੍ਰਿੰਟਸ ਨੇ। ਕੈਮਰਿਕ ਕਾਟਨ ਇੱਕ ਸੌ ਪਚੱਤਰ ਬੀਬਾ ਪ੍ਰਿੰਟਸ ਵਾਲੀ ਸ਼ਰਟ ਰਹੇਗੀ, ਨਾਲ ਬਾਟਮ ਢਾਈ ਮੀਟਰ ਮਿਲੇਗੀ। ਜੇਕਰ ਤੁਸੀਂ ਵੱਡੇ ਪਣੇ 'ਚ ਆਲ ਓਵਰ ਸਾਢੇ ਤਿੰਨ ਮੀਟਰ ਦਾ ਸੂਟ ਬਾਈ ਕਰੋਗੇ ਤਾਂ ਉਹ ਵੀ ਮਿਲ ਜਾਏਗਾ, ਪੰਜ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਇਹ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next, pure khadi cotton all over ਪੰਜ ਮੀਟਰ ਸੂਟ ਰਹੇਗਾ। ਤੁਸੀਂ ਸੂਟ ਵੀ ਰੈਡੀ ਕਰ ਸਕਦੇ ਹੋ, ਕੋਟ ਸੈੱਟ ਵੀ ਬਣਾ ਸਕਦੇ ਹੋ, ਫਰੋਕ ਸੂਟ ਵੀ ਰੈਡੀ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਚਾਰ ਸੌ ਪਚੱਤਰ, free shipping, limited stock। Next, all over ਪੰਜ ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ। ਸ਼ਰਟ ਤੇ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਥ੍ਰੈਡ ਵਰਕ ਹੋਇਆ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਮਸਲੀਨ ਕਾਟਨ ਦਾ ਰਹੇਗਾ ਲੈਸ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਨੜਿੰਨਵੇਂ, free shipping all India। Next, ਆਪਣੇ ਕੋਲ ਇਹ ਸੂਟ ਰਹਿਣਗੇ ਜੀ, ਕਾਟਨ ਦੇ ਪ੍ਰਿੰਟਡ ਸ਼ਰਟ ਰਹੇਗੀ। ਸ਼ਰਟ ਵੱਡੇ ਪਣੇ 'ਚ ਇੱਕ ਸੌ ਸੱਤਰ ਰਹੇਗੀ ਔਰ ਨਾਰਮਲ ਪਣੇ 'ਚ ਢਾਈ ਮੀਟਰ ਰਹੇਗੀ। ਕਾਟਨ ਡਾਈਏਬਲ ਬਾਟਮ ਰਹੇਗੀ, ਜਰੀ ਵਰਕ ਹੋਇਆ ਦੋ ਮੀਟਰ ਦੀ ਵੱਡੇ ਪਣੇ 'ਚ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਅੱਠ ਸੌ, free shipping। Like, share, comment ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਤੁਸੀਂ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। Next, solo rust colour all over ਪੰਜ ਮੀਟਰ ਵਿਸਕੋਸ ਜਾਰਜਟ ਦਾ ਸੂਟ ਰਹੇਗਾ, fancy thread work, full phulkari style 'ਚ। ਬਾਜ਼ੂ ਤੇ ਵੀ ਵਰਕ ਰਹੇਗਾ। ਦੁਪੱਟਾ ਦੋ ਸਵਾ ਦੋ ਮੀਟਰ ਰਹੇਗਾ ਜਾਰਜਟ ਦਾ, ਫੋਰ ਸਾਈਡ ਲੈਸ ਵਾਲਾ, ਸੱਤ ਸੌ ਪੰਜਾਹ, free shipping all India। Next, ਆਪਣੇ ਕੋਲ ਢਾਈ metre Giza cotton digital print pure cotton ਦੀ ਸ਼ਰਟ ਰਹੇਗੀ, ਨਾਲ ਬਾਟਮ ਢਾਈ ਮੀਟਰ ਕਾਂਥਾ ਕਾਟਨ ਦੀ। ਪ੍ਰਾਈਸ ਪੰਜ ਸੌ ਨੜਿੰਨਵੇਂ, free shipping all India। Thank you ਜੀ।